ਅਕਾਲ ਜੀ, the classy collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel the classy collection ਤੇ, ਔਰ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚ ਹੋ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਬੁਟੀਕ ਪੀਸ ਲੈ ਕੇ ਆਏ ਹਾਂ ਜੋ ਕਿ ਕੱਲ ਹੀ ਰੈਡੀ ਹੋ ਕੇ ਆਏ ਆ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਰਹਿਣਗੇ। ਤੇ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਇਨਫੋਰਮੇਸ਼ਨ ਦਿੰਨੇ ਆ ਕਿ ਆਪਣੀ ਜੋ ਸੁਨਾਮ ਐਗਜੀਬਿਸ਼ਨ ਸੀ 31 ਅਗਸਤ ਵਾਲੀ, ਉਸ ਦਿਨ ਬਾਰਿਸ਼ ਬਹੁਤ ਜ਼ਿਆਦਾ ਹੋਣ ਕਰਕੇ ਉਹ ਆਪਾਂ ਅੱਗੇ ਰੱਖ ਦਿੱਤੀ ਸੀਗੀ ਤੇ 21 ਸਤੰਬਰ ਇਹ ਹੁਣ ਜਿਹੜੀ ਐਗਜੀਬਿਸ਼ਨ ਹੈ ਉਹ ਹੋਣ ਜਾ ਰਹੀ ਹੈ GPF palace Lehragaga ਦੇ ਵਿੱਚ, ਮਤਲਬ ਕਿ ਅਗਲੇ ਐਤਵਾਰ ਨੂੰ। ਅੱਜ ਮੰਗਲਵਾਰ ਹੈ, ਬਸ 4-5 ਦਿਨ ਰਹਿ ਗਏ ਹਨਾ, ਸੰਡੇ ਨੂੰ ਹੈਗੀ GPF palace Lehragaga, ਜੋ ਕਿ ਬੱਸ ਸਟੈਂਡ ਦੇ ਬਿਲਕੁਲ ਹੀ ਨਾਲ ਹੈ। ਤਾਂ ਸਾਡੇ ਏਰੀਏ ਦੇ ਵਿੱਚੋਂ ਵੀ, ਦੂਰੋਂ ਨੇੜਿਓਂ ਵੀ ਭੈਣਾਂ ਆ ਕੇ ਉੱਥੇ ਸ਼ਾਪਿੰਗ ਜ਼ਰੂਰ ਕਰਿਓ। ਤੇ ਜੇ ਕੋਈ ਭੈਣ ਸਟਾਲ ਲਗਾਉਣਾ ਚਾਹੁੰਦੀ ਹੈ ਤਾਂ ਤੁਸੀਂ ਕੋਈ ਵੀ ਤੁਹਾਡੇ ਵਿੱਚ ਹੱਥ ਕਲਾ, ਲਾਈਕ ਸੂਟ ਬਣਾਉਂਦੇ ਹੋ, ਫੁਲਕਾਰੀਆਂ ਕੱਢਦੇ ਹੋ, ਘੱਗਰੇ, ਲਹਿੰਗੇ ਡਿਜ਼ਾਈਨ, ਤੇ ਇਸ ਤੋਂ ਇਲਾਵਾ ਜੁੱਤੀਆਂ ਲਈ ਸਪੈਸ਼ਲ ਸਾਨੂੰ ਲੋੜ ਹੈ ਜੁੱਤੀਆਂ ਵਾਲੀ ਸਟਾਲ ਦੀ। ਤੁਹਾਡੇ ਨੋਨ ਦੇ ਵਿੱਚ ਹੋਵੇ, ਤੁਸੀਂ ਜੁੱਤੀਆਂ ਵਗੈਰਾ ਬਣਾਉਂਦੇ ਹੋ, ਕਿਉਂਕਿ ਅੱਜ ਕੱਲ੍ਹ ਪੇਂਟਿੰਗ ਦਾ ਬਹੁਤ ਡਿਜ਼ਾਈਨ ਜੋ ਰਿਵਾਜ਼ ਹੋ ਰਿਹਾ, ਜੁੱਤੀਆਂ ਭੈਣਾਂ ਘਰ ਲਿਆ ਕੇ ਪੇਂਟ ਕਰਕੇ ਸੇਲ ਕਰਦੀਆਂ ਨੇ, ਤਾਂ ਤੁਸੀਂ ਜੁੱਤੀਆਂ ਦੀ ਸਟਾਲ ਜ਼ਰੂਰ ਲਗਾ ਸਕਦੇ ਹੋ। ਤੇ ਜਿਵੇਂ ਆਰਗੈਨਿਕ ਫੂਡ ਹੋ ਗਿਆ ਹਨਾ, ਹਾਈਜੀਨ ਦੇ ਪ੍ਰੋਡਕਟ, ਤਾਂ ਇਹਨਾਂ ਚੀਜ਼ਾਂ ਦੀ ਤੁਹਾਡੇ ਕੋਲ ਕੋਈ ਵੀ ਕਲਾ ਹੈ, ਤੁਹਾਡੇ ਆਸੇ-ਪਾਸੇ ਕੋਈ ਵੀ ਕੰਮ ਕਰਦਾ, ਤਾਂ ਤੁਸੀਂ ਜ਼ਰੂਰ ਇੱਥੇ ਸਟਾਲ ਬੁੱਕ ਕਰਵਾ ਸਕਦੇ ਹੋ। ਤੇ ਸਟਾਲ ਦਾ ਰੇਟ ਵੀ ਬਹੁਤ ਘੱਟ ਹੈ ਲਹਿਰੇ ਗਾਗੇ, ਸਿਰਫ 2000 ਰੁਪਏ। ਤੇ ਬਾਕੀ ਦੂਰੋਂ ਨੇੜਿਓਂ ਭੈਣਾਂ ਆ ਕੇ ਜ਼ਰੂਰ ਵੇਖਿਓ, ਇਸ ਹੱਥ ਕਲਾ ਮੇਲੇ ਦੀ ਪ੍ਰਦਰਸ਼ਨੀ ਦੀ ਰੌਣਕ ਵਧਾਇਓ, ਜ਼ਰੂਰ ਪਹੁੰਚਿਓ। ਤੇ ਇੱਕ ਗੱਲ ਹੋਰ, ਕਈ ਭੈਣਾਂ ਦੇ ਸਾਨੂੰ ਕਾਲ ਆਉਂਦੀ ਹੁੰਦੀ ਹੈ ਕਿ ਅਸੀਂ ਲਹਿਰੇ ਆ ਕੇ ਸ਼ਾਪਿੰਗ ਕਰ ਸਕਦੇ ਹਾਂ। ਹਾਂਜੀ, ਤੁਸੀਂ ਕਦੋਂ ਵੀ ਆ ਕੇ ਸ਼ਾਪਿੰਗ ਕਰ ਸਕਦੇ ਹੋ। ਤੇ ਇਹ ਜਿਹੜੀ 21 ਅਗਸਤ ਵਾਲੀ ਜੋ ਪ੍ਰਦਰਸ਼ਨੀ ਹੋ ਰਹੀ ਹੈ, ਉਹਦੇ ਵਿੱਚ ਆਪਣੇ ਵੱਲੋਂ ਦਾ classy collection ਵੱਲੋਂ ਵੀ ਉੱਥੇ ਸਟਾਲ ਲਗਾਈ ਜਾਊਗੀ, ਤਾਂ ਉੱਥੇ ਆ ਕੇ ਤੁਸੀਂ ਜ਼ਰੂਰ ਸ਼ਾਪਿੰਗ ਵੀ ਕਰ ਸਕਦੇ ਹੋ, ਸਾਨੂੰ ਮਿਲ ਵੀ ਸਕਦੇ ਹੋ। ਤੇ ਤਾਂ ਆਪਾਂ 21 ਸਤੰਬਰ ਦਿਨ ਐਤਵਾਰ ਵਾਲੇ ਦਿਨ ਮਿਲਦੇ ਹਾਂ ਜੀ GPF palace Lehragaga ਵਿੱਚ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਸੋਹਣੇ ਸੋਹਣੇ ਸੂਟ, ਬਹੁਤ ਸਾਰੇ ਡਿਜ਼ਾਈਨ ਲੈ ਕੇ ਆਏ ਹਾਂ। ਸਾਰੇ ਡਿਜ਼ਾਈਨ ਬਹੁਤ ਪਿਆਰੇ ਰੈਡੀ ਕੀਤੇ ਨੇ, ਉਹ ਵੀ ਬਿਲਕੁਲ ਜੈਨੂਅਨ ਪ੍ਰਾਈਸ ਦੇ ਵਿੱਚ, ਬਹੁਤ ਵਧੀਆ ਫੈਬਰਿਕ ਦੇ ਵਿੱਚ। ਸਭ ਤੋਂ ਫਸਟ ਆਪਾਂ ਡਿਜ਼ਾਈਨ ਤਿਆਰ ਕੀਤਾ ਜੀ, ਕਲਰ ਦੇਖੋ ਕਿੰਨਾ ਪਿਆਰਾ। ਇਹਦੇ ਵਿੱਚ ਜਿਹੜੀ ਤੁਹਾਨੂੰ ਸਲਵਾਰ ਮਿਲੂਗੀ pure muslin, full pure muslin ਦਾ ਬੇਸ ਰਹੂਗਾ ਜੀ। ਦੇਖੋ, ਇਹ ਲਾਈਨਾਂ ਵਾਲੀ ਸਲਵਾਰ ਮਿਲੂਗੀ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਣਾ। ਉੱਪਰੋਂ ਇਹਦਾ ਕਲਰ ਵੀ ਬਹੁਤ ਸੋਹਣਾ ਹੈ। ਤੇ ਸ਼ਰਟ ਵੇਖੋ, ਸ਼ਰਟ ਦੇ ਉੱਪਰ ਬੜਾ ਪਿਆਰਾ ਡਿਜ਼ਾਈਨ ਬਣਵਾਇਆ ਆਪਾਂ। ਦੇਖੋ, ਇਹ ਫਰੰਟ ਸਾਰਾ ਤੁਹਾਡਾ ਸਟਾਰਸ ਵਾਲਾ ਡਿਜ਼ਾਈਨ ਦੇ ਨਾਲ ਕਵਰ ਹੋਊਗਾ ਸ਼ਰਟ ਦਾ, ਕਲਰ ਹੀ ਬਹੁਤ ਪਿਆਰਾ ਹੈ। ਤੇ ਇਹ ਜੋ ਹੈਗਾ ਡਿਜ਼ਾਈਨ, ਇਹ ਆਊਗਾ ਬੈਕ ਨੈਕ ਦੇ ਉੱਪਰ, ਉੱਪਰ ਤੁਹਾਡਾ ਗਲਾ ਬਣ ਜਾਣਾ, ਇਹ ਬੈਕ ਨੈਕ ਦੇ ਉੱਪਰ ਡਿਜ਼ਾਈਨ ਆਊਗਾ। ਤੇ ਇਸ ਤੋਂ ਇਲਾਵਾ ਇਹ ਆ ਗਿਆ ਸਲੀਵਸ ਦਾ ਡਿਜ਼ਾਈਨ, ਇਹ ਤੁਹਾਡੀਆਂ ਬਾਹਾਂ ਤੇ ਆਉਣਾ। ਬੜਾ ਸੋਹਣਾ ਕਨਸੈਪਟ ਆ ਤੇ ਪ੍ਰਾਈਸ ਵੀ ਬਹੁਤ ਘੱਟ ਆ, ਕਿਉਂਕਿ ਸਾਰਾ ਜਿਹੜਾ ਹੈਗਾ ਕੋਸਟਲੀ ਫੈਬਰਿਕ ਯੂਜ਼ ਹੋਇਆ ਜੀ ਇਹ ਸੂਟ ਦੇ ਉੱਪਰ, ਤੇ ਬਹੁਤ ਸੋਹਣਾ ਵਰਕ ਵੀ ਹੋਇਆ, ਤੇ ਪ੍ਰਾਈਸ ਬਿਲਕੁਲ ਹੀ ਜੈਨੂਅਨ, ਸਿਰਫ 1295, ਓਨਲੀ 1295। ਇਹਦੇ ਨਾਲ ਦੇ ਚਾਰ ਸੂਟ ਹੈਗੇ, ਤੁਸੀਂ 1, 2, 3 ਜਿੰਨੇ ਵੀ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ, ਬਟ ਬੁੱਕ ਜਲਦੀ ਕਰਿਓ ਕਿਉਂਕਿ ਸਟਾਕ ਬਹੁਤ ਸੋਹਣਾ, ਜਲਦੀ ਕਲੀਅਰ ਵੀ ਹੋਊਗਾ।
ਤੇ ਇੱਕ ਆਪਾਂ ਨੇ ਬਰਬਰੀ ਦੇ ਉੱਪਰ ਬਾਟਮ ਵਰਕ ਦੇ ਨਾਲ ਸੂਟ ਬਣਾਏ ਨੇ, ਬਹੁਤ ਸੋਹਣੇ ਸੋਹਣੇ। ਸਭ ਤੋਂ ਜੋ ਫਸਟ ਡਿਜ਼ਾਈਨ ਹੈ ਜੀ, ਤੇ ਇਹਦੇ ਵਿੱਚ ਆਪਾਂ ਤੁਹਾਡੇ ਲਈ ਚੁਆਇਸ ਵੀ ਲੈ ਕੇ ਆਏ ਹਾਂ। ਜਿਵੇਂ ਸਭ ਤੋਂ ਫਸਟ ਕਲਰ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਸ਼ਰਟ ਦਾ। ਇਹ ਸ਼ਰਟ ਆਊਗੀ ਸਰਦਈ ਫਰੋਜ਼ੀ ਕਲਰ, ਇਹਦੇ ਨਾਲ ਬਾਟਮ ਰਹੂਗੀ ਜੀ ਫੁੱਲ ਪਿਓਰ ਬਰਬਰੀ। ਦੇਖੋ, ਇਹ ਆ ਜਾਊਗਾ ਇੱਕ ਤਾਂ ਡਿਜ਼ਾਈਨ, ਤੁਸੀਂ ਨਾਲ ਬੇਸ ਨਾਲ ਦੀ ਹੀ ਲੈ ਸਕਦੇ ਹੋ ਸਲਵਾਰ। ਇਹ ਬਾਟਮਾਂ ਦੇ ਉੱਪਰ ਤੁਹਾਡਾ ਪੂਰਾ ਜਿੱਥੇ ਤੱਕ ਸ਼ਰਟ ਆਊਗੀ ਸਾਰਾ ਪੰਜਾ ਕਵਰ ਹੋਊਗਾ। ਬਹੁਤ ਸੋਹਣੇ ਫਲਾਵਰ ਪਾਏ ਆ ਬਾਟਮ ਦੇ ਉੱਪਰ। ਇਹ ਵਾਲਾ ਕਲਰ ਤੁਸੀਂ ਲੈ ਸਕਦੇ ਹੋ ਇਸ ਸ਼ਰਟ ਦੇ ਨਾਲ। ਦੂਸਰਾ ਆਪਾਂ ਨੇ ਇਹ ਵਾਲਾ ਰੈਡੀ ਕੀਤਾ। ਕਈ ਕਹਿੰਦੇ ਕਿ ਆਪਾਂ ਨੂੰ ਜ਼ਿਆਦਾ ਡਾਰਕ ਨਹੀਂ ਪਸੰਦ, ਤਾਂ ਮੈਂ ਖੁਦ ਵੀ ਇਹੀ ਬਣਾ ਰਹੀ ਹਾਂ। ਤੇ ਨਾਲ ਇਹਦੇ ਫਲਾਵਰ ਦੇ ਨਾਲ ਦਾ ਜੋ ਆਪਾਂ ਨੇ ਬਾਟਮ ਲਗਾਈ ਹੈਗੀ, ਉਸ ਦੇ ਉੱਪਰ ਜੋ ਕਲਰ ਨੇ ਵਰਕ ਕੀਤਾ। ਇਹਨਾਂ ਵਿੱਚੋਂ ਜਿਹੜਾ ਮਰਜ਼ੀ ਲੈ ਸਕਦੇ ਹੋ। ਠੀਕ ਹੈ ਜੀ, ਦੋ ਡਿਜ਼ਾਈਨ ਨੇ ਆਪਣੇ ਕੋਲ, ਦੋਨਾਂ ਦੇ ਵਿੱਚੋਂ ਤੁਹਾਨੂੰ ਜਿਹੜਾ ਪਸੰਦ ਉਹ ਲੈ ਸਕਦੇ ਹੋ। ਤੇ ਇੱਕ ਸੇਮ ਦੇ ਨਾਲ ਹੀ ਬਾਟਮ ਵੀ ਸੇਮ ਫਰੋਜ਼ੀ ਹੋਊਗੀ, ਸਿਰਫ ਵਰਕ ਦਾ ਫਰਕ ਹੋਊਗਾ। ਦੇਖੋ, ਇਹਦੇ ਵਿੱਚ ਵਰਕ ਆਊਗਾ ਜੀ ਲੀਵਸ ਵਾਲਾ ਸਲਵਾਰ ਦਾ। ਸ਼ਰਟ ਸੇਮ ਹੋਊਗੀ, ਬਾਟਮ ਸੇਮ ਹੋਊਗੀ, ਸਿਰਫ ਜਿਹੜੇ ਇਹ ਤੇ ਵਰਕ ਉਹ ਤੇ ਫਲਾਵਰ ਸੀ, ਇਹਦੇ ਉੱਪਰ ਆਪਾਂ ਨੇ ਪੱਤੇ ਪਾਏ ਆ। 1295 ਪ੍ਰਾਈਸ ਆ। ਤਿੰਨਾਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਲਾਈਕ ਹੈ ਡਿਜ਼ਾਈਨ, ਉਹ ਤੁਸੀਂ ਪਸੰਦ ਕਰ ਸਕਦੇ ਹੋ। ਤੇ ਹੁਣ ਆਪਾਂ ਇਸੇ ਤਰ੍ਹਾਂ ਚੁਆਇਸ ਹਰ ਇੱਕ ਸੂਟ 'ਚ ਲੈ ਕੇ ਆਏ ਆ। ਅਗਲਾ ਜੋ ਡਿਜ਼ਾਈਨ ਹੈਗਾ, ਦੇਖੋ, ਬਹੁਤ ਹੀ ਸੋਹਣੀ ਸ਼ਰਟ ਹੈਗੀ, ਬਹੁਤ ਪਿਆਰਾ ਜੋ ਫੈਬਰਿਕ ਹੈ, ਬਿਲਕੁਲ ਫੁੱਲ ਪਿਓਰ ਵਿਸਕੋਸ ਬਰਬਰੀ ਹੈ ਜੀ, ਜੋ 1800 1900 ਦਾ ਸੂਟ ਤੁਸੀਂ ਸੂਟ ਬਾਏ ਕਰਦੇ ਹੋ, ਫੁੱਲ ਪਿਓਰ ਵਿਸਕੋਸ ਬਰਬਰੀ। ਤੇ ਇਹ ਵਾਲੀ ਆ ਗਈ ਬਾਟਮ ਇਹਦੇ ਨਾਲ। ਦੇਖੋ, ਬਾਟਮ ਦਾ ਵਰਕ ਵੇਖੋ ਕਿੰਨਾ ਹੈ ਤੁਸੀਂ, ਉੱਪਰ ਤੱਕ ਪੂਰਾ ਤੁਹਾਡਾ ਜਿਹੜਾ ਸਾਰਾ ਇੱਥੋਂ ਆਪਣਾ ਪੌਂਚਾ ਬਣ ਜਾਣਾ। ਇਹਨੂੰ ਤੁਸੀਂ ਜਿਵੇਂ ਅੱਜ ਕੱਲ੍ਹ ਚੱਲਿਆ ਥੋੜੀਆਂ ਉੱਚੀਆਂ ਸ਼ਰਟਾਂ ਦੇ ਨਾਲ, ਕਿਉਂਕਿ ਤੁਹਾਡੀ ਜਿਹੜੀ ਸਲਵਾਰ ਹੈ ਸਾਰੀ ਕਵਰ ਹੋਊਗੀ। ਇਹ ਬਾਟਮ ਆ ਜੂਗੀ ਇਹਦੇ ਨਾਲ। ਤੇ ਇਹਦੇ ਨਾਲ ਹੋਰ ਵੀ ਤੁਹਾਨੂੰ ਚੁਆਇਸ ਮਿਲ ਜੂਗੀ ਮੇਰੇ ਖਿਆਲ 'ਚ। ਹਾਂਜੀ, ਸੇਮ ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਉਵੇਂ ਫਲਾਵਰ ਵਾਲੀ ਵੀ ਲੈ ਸਕਦੇ ਹੋ। ਦੋਨਾਂ 'ਚੋਂ ਤੁਸੀਂ ਜਿਹੜੀ ਸਲਵਾਰ ਲਾਈਕ ਕਰਦੇ ਹੋ, ਤੁਸੀਂ ਉਹ ਡੀਐਮ ਕਰ ਸਕਦੇ ਹੋ, ਕਿਉਂਕਿ ਡਿਜ਼ਾਈਨ ਦੋਨੋਂ ਸੋਹਣੇ ਆ। ਠੀਕ ਹੈ ਜੀ, 1295 ਓਨਲੀ। ਬਿਲਕੁਲ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਸੂਟ ਦੇ ਰਹੇ ਹਾਂ, ਕਿਉਂਕਿ ਆਪਾਂ ਬਹੁਤ ਸਾਰਾ ਸਟਾਕ ਰੈਡੀ ਕੀਤਾ। ਵੈਸੇ ਤੁਹਾਨੂੰ ਪਤਾ ਹੀ ਹੈ ਇਹ ਸੂਟ ਦਾ ਪ੍ਰਾਈਸ ਵੀ 1895 ਸਮਥਿੰਗ ਹੈ, ਬਟ ਆਪਣੇ ਕੋਲੋਂ ਹੀ ਤੁਹਾਨੂੰ ਇਹ ਬਰਬਰੀ, ਪਿਓਰ ਵਿਸਕੋਸ ਬਰਬਰੀ 1295 ਦਾ ਸੂਟ ਮਿਲਦਾ। ਤੇ ਹੁਣ ਬਾਟਮ ਵਰਕ ਵੀ ਹੈ ਨਾਲ, ਬਾਟਮ ਦਾ ਫੈਬਰਿਕ ਵੀ ਬਹੁਤ ਜ਼ਿਆਦਾ ਸੁਪੀਰੀਅਰ ਹੈ, ਕੋਈ ਵੀ ਨਾਰਮਲ ਫੈਬਰਿਕ ਨਹੀਂ ਆਪਾਂ ਯੂਜ਼ ਕੀਤਾ। ਇਹ ਕਲਰ ਵੇਖੋ ਕਿੰਨਾ ਸੋਹਣਾ, ਇਹਦੇ ਨਾਲ ਵੀ ਤੁਹਾਨੂੰ ਦੋਨੋਂ ਚੁਆਇਸ ਮਿਲ ਜਾਣਗੀਆਂ। ਲੀਵਸ ਵਾਲਾ ਡਿਜ਼ਾਈਨ ਵੀ ਮਿਲ ਜੂ, ਇਹਦੇ ਵਿੱਚ ਗ੍ਰੇ ਬਾਟਮ ਲਾਈ ਆਪਾਂ, ਤੇ ਨਾਲ ਵੱਡੇ ਫਲਾਵਰ ਵਾਲਾ ਵੀ ਡਿਜ਼ਾਈਨ ਮਿਲ ਜੂ। ਦੋਨੋਂ ਕਲਰ ਬਣ ਕੇ ਬਹੁਤ ਜ਼ਿਆਦਾ ਸੋਹਣੇ ਹੋਣੇ ਆ। Same price 1295।
ਇਸ ਤੋਂ ਇਲਾਵਾ ਇੱਕ ਸੂਟ ਆਪਾਂ ਹੋਰ ਤਿਆਰ ਕੀਤਾ, ਬਹੁਤ ਜ਼ਿਆਦਾ ਸਭ ਤੋਂ ਵੱਧ ਟ੍ਰੈਂਡ ਦੇ ਵਿੱਚ ਅੱਜ ਕੱਲ੍ਹ ਇਹ ਡਿਜ਼ਾਈਨ ਚੱਲ ਰਿਹਾ। ਆਪਾਂ ਪਹਿਲਾਂ ਇਹ ਰੈਡੀ ਕੀਤਾ ਸੀ ਮੋਰ ਪੰਖੀ ਕਲਰ ਦੇ ਉੱਪਰ, ਤੇ ਹੁਣ ਆਪਾਂ ਰੈਡੀ ਕੀਤਾ ਸਰਦਈ ਫਿਰੋਜ਼ੀ ਪਿਓਰ ਬਰਬਰੀ ਫੈਬਰਿਕ ਦੇ ਉੱਪਰ। ਕਾਟਨ ਬਰਬਰੀ ਹੈ ਜੀ, ਇਹਨੂੰ ਲਾਈਨਿੰਗ ਨਹੀਂ ਲੱਗੂਗੀ, ਪਹਿਲਾਂ ਹੀ ਕਲੀਅਰ ਕਰ ਦਿੰਨੇ ਆ। ਇਹ ਫੁੱਲ ਪਿਓਰ ਕਾਟਨ ਬਰਬਰੀ ਹੈ, ਇਹਨੂੰ ਲਾਈਨਿੰਗ ਨਹੀਂ ਲੱਗੂਗੀ, ਠੀਕ ਹੈ ਜੀ। ਡਿਜ਼ਾਈਨ ਵੇਖੋ, ਪੈਨਲ ਆਉਣਗੇ, ਘੇਰੇ ਦੇ ਉੱਪਰ ਫਲਾਵਰ ਆਉਣਗੇ, ਸੈਂਟਰ ਦੇ ਵਿੱਚ ਫਲਾਵਰ ਆਉਣਗੇ ਜੀ, ਦੇਖ ਸਕਦੇ ਹੋ ਸਾਰਾ ਫਰੰਟ ਹੈਵੀ ਹੋਊਗਾ। ਤੇ ਇਹ ਆ ਗਿਆ ਸਲੀਵਸ ਦਾ ਵਰਕ, ਕਾਟਨ ਬਰਬਰੀ ਹੈ, ਵਿਦਆਊਟ ਲਾਈਨਿੰਗ ਸਟਿਚ ਹੋਊਗਾ ਜੀ। ਤੇ ਇਹ ਆਊਗਾ ਬਾਟਮ ਦੇ ਉੱਪਰ, ਬਾਂਹ ਦਾ ਵੀ ਵਰਕ ਹੈ ਜੀ, ਸਲਵਾਰ ਦਾ ਵੀ ਵਰਕ ਹੈ, ਫਰੰਟ ਵੀ ਹੈਵੀ ਹੈ। ਜੇਕਰ ਇਹਨਾਂ ਨਾਲ ਦੁਪੱਟਾ ਲਗਾਉਣਾ ਚਾਹੁੰਦੇ ਹੋ ਤਾਂ ਲਗਾ ਕੇ ਵੀ ਦੇ ਦਾਂਗੇ, ਬਟ ਤੁਹਾਨੂੰ ਮੈਂ ਵਿਦਆਊਟ ਦੁਪੱਟਾ ਹੀ ਦਿਖਾ ਰਹੀ ਹਾਂ। ਦੁਪੱਟਾ ਤੁਸੀਂ ਟਾਈ ਡਾਈ ਕਰਾਉਂਗੇ ਤਾਂ ਉਹ ਵੀ ਸੋਹਣਾ ਲੱਗਣਾ, ਸਿੰਗਲ ਕਲਰ ਕਰਾਉਂਗੇ ਉਹ ਵੀ ਸੋਹਣਾ ਲੱਗਣਾ। ਇਹਦੇ ਵਿੱਚ ਦੋ ਕੰਟਰਾਸਟ ਮਿਲ ਜਾਣਗੇ ਤੁਹਾਨੂੰ, ਇੱਕ ਮਿਲੂਗਾ ਜੀ ਰਾਣੀ ਕੰਟਰਾਸਟ, ਪਿੰਕ ਕੰਟਰਾਸਟ, ਤੇ ਦੂਸਰਾ ਮਿਲ ਜੂਗਾ ਤੁਹਾਨੂੰ ਸੇਮ ਵਰਕ ਦੇ ਵਿੱਚ ਮਹਿਰੂਨ ਕੰਟਰਾਸਟ। ਬਸ ਫਰਕ ਕੀ ਹੈ, ਇਹਦੇ ਵਿੱਚ ਨਾਭੀ ਰੰਗ ਲੱਗਿਆ, ਇਹਦੇ ਵਿੱਚ ਗੁਲਾਬੀ ਰੰਗ ਲੱਗਿਆ। ਤੇ ਪ੍ਰਾਈਸ ਦੀ ਗੱਲ ਕਰੀਏ ਤਾਂ ਇਹ ਫੁੱਲ ਪਿਓਰ ਬਰਬਰੀ ਦੇ ਵਿੱਚ ਤੁਹਾਨੂੰ ਮਿਲੂਗਾ ਸਿਰਫ 1395, ਓਨਲੀ 1395। ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ ਇਹ। ਜਿਹੜਾ ਪਲੇਨ ਸੂਟ ਹੈ ਜੀ 900 ਰੁਪਏ ਦਾ ਹੈ। ਇਸ ਤੋਂ ਇਲਾਵਾ ਇਹ ਵਾਲਾ ਸੂਟ ਤੁਹਾਡੀ ਬਹੁਤ ਜ਼ਿਆਦਾ ਡਿਮਾਂਡ ਹੈ ਇਹਨਾਂ ਸੂਟਾਂ ਦੀ, ਕਿਉਂਕਿ ਆਪਾਂ ਨੇ 20-25 ਪੀਸ ਰੈਡੀ ਕੀਤੇ ਸੀ, ਸਾਰੇ ਸੇਲ ਹੋ ਗਏ ਆ। ਤੇ ਇਹਦੇ ਵਿੱਚ ਹੁਣ ਆਪਣੇ ਕੋਲ ਸਿਰਫ 2 ਪੀਸ ਨੇਗੇ। ਇੱਕ ਤਾਂ ਮਿਲੂਗਾ ਤੁਹਾਨੂੰ, ਇਹ ਤੁਸੀਂ ਦੇਖ ਰਹੇ ਹੋਣੇ ਜਿਹੜਾ ਮੈਂ ਖੁਦ ਵੇਅਰ ਕਰਕੇ ਵੀਡੀਓ ਪਾਈ ਹੋਈ ਸੀ ਜੀ, off white skin, sorry skin ਜਿਹਾ ਤੇ ਨਾਲ ਮਹਿਰੂਨ ਦਾ ਕੰਟਰਾਸਟ ਸੇਮ ਇਹਦੇ ਵਿੱਚ ਰੈਡੀ ਕੀਤਾ ਸੀ ਆਪਾਂ, ਫਿਰੋਜ਼ੀ ਐਂਡ ਲੈਮਨ ਦਾ। ਇਹ ਫਿਰੋਜ਼ੀ ਆ ਜਾਊਗਾ, ਲੈਮਨ ਵਰਕ ਹੋਊਗਾ ਜੀ ਇਹ ਤੇ, ਤੇ ਇਹਦਾ ਦੁਪੱਟਾ ਆਊਗਾ tie and dye. Tie and dye ਬਹੁਤ ਸੋਹਣਾ ਦੁਪੱਟਾ ਹੈ ਜੀ। ਵਰਕ ਤੇ ਸੂਟ ਨਾਲ ਦੀਆਂ ਲਾਈਨਾਂ ਪਵਾ ਕੇ ਦੁਪੱਟਾ ਰੈਡੀ ਕੀਤਾ। ਬਾਕੀ ਲੈਸ ਦੀ ਫਿਨਿਸ਼ਿੰਗ ਕਰਵਾ ਵੀ ਸਕਦੇ ਹੋ ਤੇ ਖੁਦ ਵੀ ਕਰ ਸਕਦੇ ਹੋ। ਬਹੁਤ ਹੀ ਪਿਆਰਾ ਪੀਸ ਹੈ ਇਹ, ਸਿੰਗਲ ਪੀਸ ਆਪਣੇ ਕੋਲ ਫਿਰੋਜ਼ੀ ਵਾਲਾ, ਤੇ ਉਹਦਾ ਪ੍ਰਾਈਸ ਹੈਗਾ ਸੀ 2595। ਤੇ ਇਹ ਸਿੰਗਲ ਹੀ ਪੀਸ ਆ, ਕੋਈ ਵੀ ਭੈਣ ਲੈਣਾ ਚਾਹੁੰਦੀ ਹੈ ਤਾਂ ਤੁਹਾਨੂੰ ਇਹ ਵਾਲਾ ਸੂਟ ਹੈ ਜਿਹੜਾ ਸਿਰਫ 1895 ਦਾ ਮਿਲੂਗਾ, ਓਨਲੀ 1895 ਵਿਦ ਦੁਪੱਟਾ। ਇਸ ਤੋਂ ਇਲਾਵਾ ਇੱਕ ਤੁਹਾਨੂੰ ਹੋਰ ਦਿਖਾਉਂਦੇ ਆਪਾਂ, ਇਹ ਵੀ ਆਪਣੇ ਕੋਲ ਸਿੰਗਲ ਪੀਸ ਹੀ ਬਚਿਆ। ਸਿਲਕ ਮਸ਼ਲੀਨ ਫੈਬਰਿਕ ਹੈ, ਵਧੀਆ ਫੈਬਰਿਕ ਹੈ ਜੀ, ਤੇ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਹੈ। ਦੇਖੋ, ਇਹ ਆਊਗਾ ਆਪਣਾ ਫਰੰਟ ਨੈਕ ਦਾ ਡਿਜ਼ਾਈਨ, ਸਾਰੀ ਸ਼ਰਟ ਦੇ ਵਿੱਚ ਬੂਟੀ ਆਊਗੀ। ਇਹਦੇ ਨਾਲ ਦੁਪੱਟਾ ਤੁਸੀਂ ਬਲੈਕ ਵੀ ਰੱਖ ਸਕਦੇ ਹੋ, ਬਟ ਜੇਕਰ ਜ਼ਿਆਦਾ ਸੂਟ ਨੂੰ ਸੋਹਣਾ ਬਣਾਉਣਾ ਚਾਹੁੰਦੇ ਹੋ ਤਾਂ ਬੇਸ ਕਲਰ ਦਾ ਦੁਪੱਟਾ ਲਗਾ ਕੇ ਵਾਈਟ ਬਲੈਕ ਕਲਰ ਦੀ ਲੈਸ ਲਗਾ ਲਿਓ, ਸਲੀਵਸ ਦਾ ਵੀ ਤੇ ਬਾਟਮ ਦਾ ਵੀ। ਤੇ ਸੂਟ ਦਾ ਪ੍ਰਾਈਸ ਸਿਰਫ 995, ਓਨਲੀ 995। ਇਹ ਵੀ ਇੱਕੋ ਹੀ ਪੀਸ ਆ।
ਹਾਂਜੀ, ਇਸ ਤੋਂ ਇਲਾਵਾ ਇਹ ਆ ਗਏ ਜੀ ਐਸਕੇ ਬ੍ਰਾਂਡ, ਬਹੁਤ ਵਧੀਆ ਬੇਸ ਦੇ ਉੱਪਰ ਦੋ ਕਲਰ ਆਪਣੇ ਕੋਲ। ਬਹੁਤ ਜ਼ਿਆਦਾ ਸੋਹਣੇ ਸੂਟ ਹੈਗੇ, ਕਲਰ ਵੀ ਬਹੁਤ ਸੋਹਣੇ ਨੇ। ਨਾਲ ਪਿਓਰ ਬਰਬਰੀ ਦੇ ਦੁਪੱਟੇ ਵੀ ਆਉਣਗੇ, ਉਹ ਵੀ ਟਾਈ ਡਾਈ। ਸਭ ਤੋਂ ਫਸਟ ਸੂਟ ਵੇਖੋ ਜੀ, ਮਾਊਸ ਕਲਰ ਦੇ ਉੱਪਰ। ਇਹ ਹੈਂਡ ਵਰਕ ਦੇ ਕਨਸੈਪਟ ਨੇ, ਪਹਿਲਾਂ ਆਰੀ ਵਰਕ ਹੋਇਆ, ਉੱਪਰ ਹੈਂਡ ਵਰਕ ਹੈ ਜੀ। ਹੈਗੇ ਇਹ ਮਤਲਬ ਕਾਟਨ ਬਰਬਰੀ ਦੇ ਵਿੱਚ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਕਨਸੈਪਟ ਬਹੁਤ ਸੋਹਣਾ ਹੈ, ਐਮਬ੍ਰੋਇਡਰੀ ਬਹੁਤ ਸੋਹਣੀ ਕੀਤੀ ਹੋਈ ਹੈ। ਘੇਰਾ ਵੀ ਹੈ ਉੱਪਰੋਂ, ਦੇਖੋ ਪਰਲ ਦਾ ਜੋ ਕੰਮ ਕੀਤਾ ਹੋਇਆ ਹੈਂਡ ਵਰਕ ਦਾ। ਇਹ ਆ ਗਿਆ ਜੀ ਆਪਣੇ ਸਲੀਵਸ ਦੇ ਉੱਪਰ, ਨੀਚੇ ਕੱਟ ਵਰਕ ਤੇ ਉੱਪਰ ਬਹੁਤ ਸੋਹਣਾ ਫਲਾਵਰ। ਦੁਪੱਟਾ ਆਊਗਾ ਪਿਓਰ ਬਰਬਰੀ। ਦੇਖੋ ਜੀ, ਸੂਟ ਦੇ ਨਾਲ 500 ਵਾਲਾ ਦੁਪੱਟਾ, ਉੱਪਰੋਂ ਟਾਈ ਡਾਈ, ਤੇ ਸੂਟ ਦਾ ਪ੍ਰਾਈਸ ਰਹਿਣ ਵਾਲਾ ਹੈ, ਫੁੱਲੀ ਲੈਸ ਆ ਰਹੀ ਹੈ ਜੀ। ਪ੍ਰਾਈਸ ਦੇਖੋ ਇਹਦਾ, ਵੈਸੇ 2200 ਸਮਥਿੰਗ ਇਹਦਾ ਪ੍ਰਾਈਸ ਸੀਗਾ, ਫਿਰ ਵੀ ਆਪਣਾ ਜੋ ਸੇਲ ਪ੍ਰਾਈਸ ਸੀ 1895, ਫਿਰ ਵੀ ਦੋ ਹੀ ਸੂਟ ਆਪਣੇ ਕੋਲ ਅਵੇਲੇਬਲ ਨੇ, ਤੁਹਾਨੂੰ 100 ਹੋਰ ਲੈਸ ਮਿਲੂਗਾ, ਸਿਰਫ 1795। ਬਹੁਤ ਜ਼ਿਆਦਾ ਹੈਵੀ ਕੁਆਲਿਟੀ ਦੁਪੱਟੇ ਦੇ ਨਾਲ। ਕਲਰ ਦੋ ਨੇ, ਪਹਿਲਾਂ ਤੁਹਾਨੂੰ ਦਿਖਾ ਚੁੱਕੇ ਹਾਂ, ਤੇ ਦੂਸਰਾ ਕਲਰ ਇਹ ਵਾਲਾ ਮਿਲ ਜੂ। ਇਹਦੇ ਨਾਲ ਦੁਪੱਟਾ ਆਊਗਾ ਜੀ ਪਿਓਰ ਮਸਲੀਨ ਦਾ, ਦੁਪੱਟੇ ਆਉਣਗੇ 2.5 2.5 ਮੀਟਰ ਦੇ ਤੇ ਮਸਲੀਨ ਕੱਟ ਵਰਕ ਦੁਪੱਟਾ ਆਊਗਾ ਜੀ। ਦੇਖੋ, ਸੇਮ ਸਲੀਵਸ ਦਾ ਆਊਗਾ, ਬਹੁਤ ਜ਼ਿਆਦਾ ਸੋਹਣਾ ਕਲਰ ਵੀ ਹੈ, ਨਾਲ ਟਾਈ ਡਾਈ ਪਿਓਰ ਮਸਲੀਨ ਦੁਪੱਟਾ, ਨਾਲ ਫੋਰ ਸਾਈਡ ਕੱਟ ਵਰਕ ਹੈ ਜੀ, ਆਰੀ ਵਰਕ ਦੇ ਨਾਲ। ਸਿਰਫ 1795 ਦਾ ਮਿਲੂਗਾ ਤੁਹਾਨੂੰ ਇਹ ਸੂਟ, ਲੈ ਸਕਦੇ ਹੋ ਕੋਈ ਵੀ ਭੈਣ ਲੈਣਾ ਚਾਹੁੰਦੀ ਹੈ। ਦੇਖੋ, ਬੜਾ ਪਿਆਰਾ ਕਲਰ ਹੈ, ਸਰਦਾਰੀ ਸੂਟ ਹੈ ਜੀ। ਇਸ ਤੋਂ ਇਲਾਵਾ ਇੱਕ ਸੂਟ ਹੋਰ ਹੈ ਜੀ। ਇਹ ਵਾਲਾ ਸੂਟ ਆਪਾਂ ਸੇਲ ਕੀਤੇ 1595, ਬਟ ਇਹ ਆਪਣੇ ਕੋਲ ਇੱਕੋ ਹੀ ਪੀਸ ਹੈ। ਪਿਓਰ ਮਸਲੀਨ ਫੈਬਰਿਕ ਹੈ, ਬਹੁਤ ਜ਼ਿਆਦਾ ਵਧੀਆ ਮਸਲੀਨ, ਬਿਲਕੁਲ soft, neck line, panel and ਘੇਰਾ ਹੈਵੀ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ। ਤੇ ਨਾਲ ਦੁਪੱਟਾ, ਦੁਪੱਟਾ ਆਊਗਾ ਜੀ ਬਰਬਰੀ ਦਾ। ਇਹ ਵੀ ਇੱਕੋ ਹੀ ਪੀਸ ਹੈ, 2.5 ਮੀਟਰ ਦਾ ਪਿਓਰ ਬਰਬਰੀ ਦਾ ਦੁਪੱਟਾ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਇੱਕੋ ਹੀ ਪੀਸ ਹੋਣ ਕਰਕੇ ਇਹ ਵੀ ਤੁਹਾਨੂੰ ਸਿਰਫ 1495 ਦਾ ਮਿਲ ਜੂਗਾ, ਲੈ ਸਕਦੇ ਹੋ।
ਹਾਂਜੀ, ਇੱਕ ਰਹਿ ਗਿਆ ਅੱਜ ਦੀ ਵੀਡੀਓ ਦਾ ਲਾਸਟ ਸੂਟ, ਜੋ ਕਿ ਬਹੁਤ ਵਧੀਆ ਖਾਦੀ ਸਿਲਕ ਤੇ ਰੈਡੀ ਹੋਇਆ, ਬਹੁਤ ਜ਼ਿਆਦਾ ਸੋਹਣਾ ਇਹਦਾ ਫੈਬਰਿਕ ਹੈ। ਤੇ ਇਹ ਵਾਲਾ ਆ ਗਿਆ ਡਿਜ਼ਾਈਨ, ਕਿਉਂਕਿ ਇਹ ਆਪਾਂ ਲਾਸਟ ਲਾਸਟ ਤੋਂ ਲਾਸਟ ਮੰਥ ਨਾ ਰੈਡੀ ਕੀਤੇ ਸੀ, ਬਹੁਤ ਜ਼ਿਆਦਾ ਸਟਾਕ ਇਹ ਸੇਲ ਹੋਇਆ ਸੀ। ਇੱਕੋ ਹੀ ਪੀਸ ਆਪਣਾ ਬੁਟੀਕ ਦੇ ਵਿੱਚ ਪਿਆ ਰਹਿ ਗਿਆ, ਤਾਂ ਲੈ ਸਕਦੇ ਹੋ ਕੋਈ ਵੀ ਭੈਣ ਲੈਣਾ ਚਾਹੁੰਦੀ ਹੈ। ਤੇ ਇਹ ਵਾਲਾ ਸੂਟ ਹੈ ਜਿਹੜਾ ਤੁਹਾਨੂੰ ਸਿਰਫ 995 ਦਾ ਮਿਲ ਜੂਗਾ। ਬਹੁਤ ਸੋਹਣਾ ਡਿਜ਼ਾਈਨ ਹੈ, ਇਹਨੂੰ ਤੁਸੀਂ ਦੁਪੱਟਾ ਟਾਈ ਡਾਈ ਕਰ ਸਕਦੇ ਹੋ। ਤੇ ਇਹ ਆ ਗਿਆ ਸਲੀਵਸ ਦਾ, ਠੀਕ ਹੈ ਜੀ। ਤੇ ਇਹ ਸੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਹੈਲਪਫੁਲ ਰਹੀ ਹੋਊਗੀ, ਕਿਉਂਕਿ ਬਹੁਤ ਸੋਹਣੇ ਬੁਟੀਕ ਪੀਸ ਤੁਹਾਨੂੰ ਬਹੁਤ ਜੈਨੂਅਨ ਪ੍ਰਾਈਸ ਤੇ ਸਾਡੇ ਕੋਲੋਂ ਮਿਲ ਜਾਂਦੇ ਆ। ਤਾਂ ਤੁਸੀਂ ਜਦੋਂ ਵੀ ਚਾਹੋ ਲਹਿਰੇ ਗਾਗੇ ਆ ਕੇ ਸ਼ਾਪਿੰਗ ਕਰ ਸਕਦੇ ਹੋ, ਜਾਂ ਫਿਰ ਤੁਸੀਂ ਆਨਲਾਈਨ ਇਹਨਾਂ ਵਿੱਚੋਂ ਕੋਈ ਵੀ ਸੂਟ ਮੰਗਵਾ ਸਕਦੇ ਹੋ। ਸਾਡੇ WhatsApp number ਹੈਗੇ ਆ 7973984974, 79739 84974। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਪਿਆਰਾ ਜਿਹਾ ਕਮੈਂਟ ਵੀ ਕਰਿਆ ਕਰੋ। ਓਕੇ ਜੀ, ਸਤਿ ਸ਼੍ਰੀ ਅਕਾਲ।